ਤੇ ਯਾਰ ਦੋਸਤ ਦਾ ਫੋਨ ਆਇਆ ਸੀ, ਮੈਂ ਕਿਹਾ ਬਸ।
ਆ ਦੇਖੋ ਸਾਡਾ ਨਿੱਕਾ ਜਿਹਾ ਕਾਕਾ।
ਕਹਿੰਦਾ ਨਾਲੇ ਜਵਾਕਾਂ ਦਾ ਲਿਆ ਸਰਪ੍ਰਾਈਜ਼ ਗਿਫਟ, ਗਿਫਟ ਲਿਆ ਜਿਹੜਾ ਜਵਾਕਾਂ ਵਾਸਤੇ ਭੇਜਿਆ ਉਹਨੇ।
ਲੱਡੂਆਂ ਦੀ ਚੱਕਣੀ ਨੀ ਕਾਲ, ਫੱਕੇ ਮਾਲ ਫੱਕੇ ਮਾਲ। ਆਓ ਜੱਟ ਕੇ ਯਕੀਨ ਸਾਲੇ ਆਓ ਲੋਕਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ Vlog 'ਚ। ਕਿਵੇਂ ਹੋ ਗਾਇਸ? ਗਾਇਸ, ਸਵੇਰ ਦੇ ਵੱਜ ਗਏ 10:15 ਤੇ ਆਪਾਂ ਰਸੋਈ ਦੇ ਵਿੱਚ ਬਣਾ ਰਹੇ ਹਾਂ ਰਾਜਮਾ। ਆਪਾਂ ਲਾਈਟ ਵੀ ਉਦੋਂ ਹੀ ਜਾਣੀ ਸੀਗੀ, ਹੁਣ ਲਾਈਟ ਆਈ ਨਹੀਂ। ਦੇਖੋ, ਮੈਨੂੰ ਤਾਂ ਲੱਗਦਾ ਆ ਗਈ ਹੋਣੀ, ਪਤਾ ਨਹੀਂ ਆਈ ਹੈ ਜਾਂ ਨਹੀਂ ਆਈ। ਮੈਂ ਕਹਿੰਦਾ ਤੜਕਾ ਲਾਉਣਾ ਵਾਲਾ ਰਹਿੰਦਾ, ਪਤਾ ਨਹੀਂ ਮੈਨੂੰ ਕੀ ਕੀਤਾ ਫਿਰ ਹੈ। ਮੰਮਾ ਨੇ ਕਿਹਾ ਸੀ ਇਹਨੂੰ ਮਿਕਸ ਕਰ ਦੇ, ਬਸ ਥੱਲੇ ਨਾ ਲੱਗਣ ਦੇ। ਹਾਂ ਸੀਗਾ ਸਾਰਾ ਇੱਧਰ ਨੂੰ ਚਲਾ ਗਿਆ। ਦੇਖੋ, ਓਹੋ, ਧੂੰਆਂ ਪੈ ਗਿਆ। ਇੱਕ ਮਿੰਟ, ਮੈਂ ਸਾਫ਼ ਕਰ ਆ ਦੇਖੋ, ਆਪਣਾ ਤੜਕਾ ਰਿੱਝ ਰਿਹਾ ਹੈਗਾ ਤੇ ਇੱਧਰ ਆਪਣੇ ਰਾਜਮਾ ਤੁਹਾਨੂੰ ਦਿਖਾਉਣਾ। ਆ ਦੇਖੋ, ਕਿੰਨੇ ਸਵਾਦਿਸ਼ਟ ਤਰੀਕੇ ਨਾਲ, ਹਨਾ, ਕਿੰਨੇ ਸਵਾਦਿਸ਼ਟ ਤਰੀਕੇ ਨਾਲ ਤਿਆਰ ਹੋਏ ਨੇ ਆਪਣੇ ਰਾਜ। ਓਹ ਗਾਇਸ, ਕ੍ਰੈਸ਼ ਹੋ ਗਿਆ ਸੀ ਆਪਣੇ ਰਾਜਮਾ। ਮੈਂ ਖਾ ਵੀ ਲਿਆ। ਇੱਧਰ ਆਪਣਾ ਰੋਟੀ ਦਾ ਸਮਾਨ ਹੋਇਆ ਹੋਇਆ, ਠੀਕ ਹੈ। ਸੁਬਾਹ ਦੀ ਲਾਈਟ ਗਈ ਹੋਈ ਆ। ਇੱਥੇ ਆਪਣੇ ਭਿਅੰਕਰ ਐਕਸੀਡੈਂਟ ਹੋਇਆ ਸੀਗਾ, ਬਹੁਤ ਜ਼ਿਆਦਾ ਭਿਅੰਕਰ। ਮੈਂ ਰਾਤ ਨੂੰ ਸਵੇਰ ਉੱਠ ਕੇ ਸੀ 7 ਵਜੇ, ਆਪਦਾ ਕੰਮ ਕਰ ਰਿਹਾ ਸੀਗਾ ਜਿਹੜਾ ਮੇਰਾ ਰਹਿੰਦਾ ਸੀਗਾ ਥੋੜ੍ਹਾ ਜਿਹਾ, ਉਹ ਮੈਂ ਕਰ ਰਿਹਾ ਸੀਗਾ। ਇੰਨਾ ਗੰਦਾ ਐਕਸੀਡੈਂਟ ਹੋਇਆ, ਇੰਨਾ ਜ਼ਿਆਦਾ ਗੰਦਾ, ਤੁਸੀਂ ਸੋਚ ਨਹੀਂ ਸਕਦੇ ਸੀਰੀਅਸਲੀ। ਕੀ ਹੋਇਆ ਕਿ ਨਾ ਗੱਡੀ ਇੱਥੋਂ ਆ ਰਹੀ ਸੀ, ਗੱਡੀ ਇੱਥੋਂ ਨਾ ਮੋੜ ਰਹੇ ਸੀਗੇ, ਉਹਨਾਂ ਨੇ ਦੇਖਿਆ ਕੋਈ ਨਹੀਂ ਆਇਆ। ਉੱਥੋਂ ਐਕਟਿਵਾ ਇੰਨੀ ਤੇਜ਼ ਆਈ ਹੈ ਨਾ, ਹਸਬੈਂਡ ਵਾਈਫ ਸੀਗੇ, ਇੰਨੀ ਤੇਜ਼ ਆਈ, ਉਹ ਐਕਟਿਵਾ ਗੱਡੀ ਦੇ ਵਿੱਚ ਵੱਜੀ। ਸੀਰੀਅਸ, ਐਕਟਿਵਾ ਗੱਡੀ ਦੇ ਵਿੱਚ ਵੱਜੀ। ਜਿਹੜੀ ਆਂਟੀ ਸੀ ਉਛਲ ਕੇ ਉੱਥੇ ਵੱਜੀ, ਸ਼ਾਇਦ ਉਹ ਕੱਚ 'ਤੇ ਵੱਜੀ ਹੋਣੀ ਆ, ਕਿਉਂਕਿ ਉੱਥੇ ਕੱਚ ਖਿਲ ਰਿਹਾ ਪਿਆ। ਤੁਹਾਨੂੰ ਸ਼ਾਇਦ ਨਾ ਦਿਸੇ, ਥੋੜ੍ਹਾ ਥੋੜ੍ਹਾ ਦਿਸੇ, ਉੱਥੇ ਕੱਚ ਖਿਲ ਰਿਹਾ ਪਿਆ ਹੈ ਨਾ। ਇੰਨਾ ਭਿਅੰਕਰ ਡਿੱਗੀ ਆਂਟੀ, ਸੀਰੀਅਸਲੀ। ਮੰਮਾ ਨੇ ਸੁੱਤੇ ਪਏ ਸੀਗੇ ਉਦੋਂ, ਮੈਂ ਜਾਗਦੀ ਪਈ ਸੀਗੀ, ਮੈਂ ਆਪਦਾ ਕੰਮ ਕਰ ਰਹੀ ਸੀਗੀ। ਚਲੋ ਫਿਰ ਆਪਾਂ ਬਾਅਦ ਚ ਮਿਲਦੇ ਹਾਂ। ਗਾਇਸ, ਅੱਜ ਆਪਾਂ ਮੰਗਾਇਆ ਹੈਗਾ ਹੈ ਸਿੱਧੂ ਮੂਸੇ ਦਾ ਕਲਚਾ।
ਇਹਦੀ ਫਰਮਾਇਸ਼ ਤੇ ਕਦੋਂ ਦਾ ਰੌਲਾ ਪਾਇਆ।
ਸਾਹਿਬ ਦੀ ਫਰਮਾਇਸ਼।
ਮੈਨੂੰ
ਨਹੀਂ ਖੋਲਣਾ ਆਉਂਦਾ, ਉਸੇ ਖੋਲ ਕੇ ਦੇ।
Thank you.
ਆ ਜਾਓ ਜੀ, ਖਾ ਲਓ ਸਾਰੇ ਜਾਣੇ।
ਇੱਥੇ ਰੱਖ।
ਪਾਪਾ ਦਾ ਇੰਨਾ ਵੱਡਾ।
ਸਾਰਿਆਂ ਦੇ ਸੇਮ ਸੇਮ ਨੇ।
ਸੇਮ ਹੀ ਆ ਪੁੱਤ ਸਭ ਦੇ। ਨੇੜੇ ਹੋ ਜਾਓ ਛਟਾਈ ਦੇ ਬਸ।
ਇਹ ਮੰਮਾ ਦਾ। ਹੁਣ ਆਪਾਂ ਖਾਣ ਲੱਗੇ ਆ ਸਿੱਧੂ ਮੂਸੇਵਾਲਾ ਦਾ ਕੁਲਚਾ।
ਮੈਨੂੰ ਨਹੀਂ ਖੋਲਣਾ ਆਉਂਦਾ। ਸਿੱਧੂ ਮੂਸੇ ਖਾ ਦਾਂਗੇ ਆਪਾਂ।
ਇਹ ਬਹੁਤ ਸਵਾਦ ਹੁੰਦਾ ਕੁਲਚਾ।
ਕੀ ਕੁਛ ਬਣ ਜਾਂਦਾ ਇੱਕ ਬੰਦੇ ਦੇ ਨਾਂ ਤੇ, ਕੁਲਚੇ ਵੀ ਬਣਨ ਲੱਗ ਗਏ।
ਯੈਸ,
ਜਗ੍ਹਾ ਤਾਂ ਬਣਨੀ ਹੀ ਬਣਨੀ।
ਇਹ ਸਿੱਧੂ ਮੂਸੇਵਾਲਾ ਖਾਂਦਾ ਹੁੰਦਾ ਸੀ ਨਾ, ਤਾਂ ਹੀ ਇਹਦੇ ਨਾਂ ਦਾ ਰੈਸਟੋਰੈਂਟ ਬਣ ਗਿਆ ਸਿੱਧੂ ਮੂਸੇਵਾਲਾ ਕੁਲਚਾ, ਹਨਾ ਮੰਮਾ?
ਟਮਾਟੋ ਕੀ ਹੈ?
ਫੜ, ਇਹ ਚ ਰੱਖ ਦੇ ਡੱਬਾ ਚ।
ਤੇ ਫਿਰ ਆਪਾਂ ਇਹਨੂੰ ਖਾਂਦੇ ਆ ਤੇ ਬਾਅਦ ਚ ਮਿਲਦੇ ਆ। ਗਾਇਸ, ਆ ਦੇਖੋ ਸਾਡੇ ਘਰੇ ਕੌਣ ਆਇਆ, ਕਿੱਦਾਂ ਕਾਕਾ ਪਈ ਆਈ ਪਈ ਨਾਜ
ਓਏ ਓਏ ਓਏ, ਇਹ ਕਹਿੰਦੀ ਆ ਭਾਈ ਲੈ ਕੇ ਨਾ ਬੈਠੋ, ਘੁੰਮੀ ਘੁੰਮੀ ਕਰਾਓ।
ਦਿਓ
ਨਾ ਆ ਗਿਆ ਸੀ ਫਿਰ ਤੋਂ ਨਹੀਂ ਦੇਖੀ ਜਾਣੀ। ਓ ਲੈ ਲੈ ਲੈ, ਘੁੰਮੀ ਕਰੀਏ, ਬਹਿਣਾ ਨਹੀਂ ਸੀ। ਦੇਖੋ ਦੇਖੋ, ਇਹਨੂੰ ਵੀ ਪਤਾ ਗਾ ਵੀ ਬੈੱਡ ਤੇ ਨਹੀਂ ਬਹਿਣਾ, ਲੈ ਕੇ ਤੁਰੇ ਫਿਰੋ।
ਨਾਜ।
ਹਾਂਜੀ,
ਨਹੀਂ ਨਾਜ।
ਇਹਨੂੰ ਗੱਡੀ ਦਾ ਕੀ ਪਤਾ ਹਜੇ ਪੁੱਤ, ਹਜੇ ਬਹੁਤ ਛੋਟੀ ਆ ਇਹ। ਇਹਦਾ ਗੱਡੀ ਦਾ ਤਾਂ ਮੁੰਨਾ ਨੂੰ ਪਤਾ ਹਨਾ ਵੀ।
ਕਿਊਟੀ ਪਾ ਮੇਰੀ ਗੁੱਟੂ।
ਕੁੱਟੀ ਭਾਈ ਆ ਗਈ ਸਾਡੇ ਘਰੇ, ਨੰਨੀ ਪਰੀ ਆ ਗਈ ਭਾਈ, ਨੰਨੀ ਪਰੀ। ਹਾਂਜੀ ਹਾਂਜੀ, ਉਹ ਦੇਖ, ਉਹ ਮੁੰਨਾ ਆ ਗਿਆ, ਮੁੰਨਾ ਅੱਜ ਗਿਆ।
ਆ ਮੁੰਨਾ ਕਹਿੰਦੀ ਮੈਂ ਕਿਆ ਪਿੱਛੇ ਰਵਾਂ, ਮੁੰਨਾ ਵੀ ਆ ਗਈ ਕਿੱਦੀ ਕਰ
ਮੁੰਨਾ ਕਹਿੰਦੀ ਸਾਡਾ ਕਾਕਾ ਕਿੱਥੇ ਆ?
ਆ ਚੀਗਾ ਨਾਜ।
ਕਰ ਦੂੰਗਾ ਮੈਂ ਗਲੇ ਗਲੇ ਕੋ ਗਾਇਬ ਕਰ ਦੇਗੀ।
ਕੀ ਕਰ ਦੇਗਾ? ਕਿਹਨੂੰ ਗਾਇਬ ਕਰ ਦੇਗਾ?
ਮੈਂ ਗਾਇਬ ਕਰ ਦੂੰਗਾ।
ਉਹ ਕਹਿੰਦੀ ਮੈਂ ਗਿੱਲੀ ਗਿੱਲੀ ਸ਼ੂ ਕਰ ਦੂੰ, ਗਾਇਬ ਕਰ ਦੂੰਗੀ। ਮੁੰਨਾ, ਇਹ ਕਿਹਨੇ ਸਿਖਾਇਆ?
ਆਪੇ ਦਾਦੂ ਨੇ ਸਿਖਾਇਆ ਐਵੇਂ ਬੋਲਦਾ ਆ ਦੇ ਦੇ।
ਆਪੇ। ਮੁੰਨਾ, ਇੱਧਰ ਦੇਖ।
ਨਹੀਂ ਯਾਰ, ਉਹ ਰਾਵਣ।
ਮੁੰਨਾ, ਦੇ ਦੇ, ਦੇ ਦੇ, ਕੋਈ ਨਾ, ਕੋਈ ਨਾ। ਮੁੰਨਾ, ਸਤਿ ਸ਼੍ਰੀ ਅਕਾਲ ਕਰੀ।
ਤੂੰ ਆ ਲੈ ਲਾ।
ਮੁੰਨਾ, ਉਰੇ ਆ ਮੇਰੇ ਕੋਲੇ।
ਦੇ।
ਇਹ ਨਹੀਂ ਚੱਲਦੀ ਪੁੱਤ, ਇਹ ਤਾਂ ਰੀਸ ਕਰਨ ਵਾਲੀ ਆ।
ਮੰਮੀ ਅੱਜ ਭਈਆ ਮੁੰਨਾ ਅੱਜ ਭਈਆ ਮੁੰਨਾ ਅਰੇ ਕਾਦੀ ਭਈਆ ਅੱਜ ਭਈਆ ਕਾਕੇ ਹਾਦੀ ਭਈਆ।
ਸੁਖਨਾਜ, ਇਹ ਮੁੰਨਾ ਥੋੜੀ ਹੈ, ਇਹ ਨਾਜ਼ ਆ, ਇਹ ਨਾਜ਼। ਹੈਲੋ ਨਾਜ਼। ਦੇਖ ਲੋ ਜੀ, ਕਾਕਾ ਸਾਡਾ ਸੋ ਗਿਆ। ਗੁੰਨੂ ਸਵਾ ਕੇ ਤੇ ਗੁੰਨੂ ਚੱਕੀ ਫਿਰਦੀ ਸੀ, ਲਿਆਈ ਤਾਂ ਖੇਡਣ ਵਾਸਤੇ ਸੀ, ਇਹ ਸੌ ਗਈ, ਇਹਨੂੰ ਨੀਂਦ ਆਈ ਹੋਈ ਸੀਗੀ। ਆ ਦੇਖੋ ਸਾਡਾ ਨਿੱਕਾ ਜਿਹਾ ਕਾਕਾ ਸੋ ਗਿਆ, ਭੋਲੂ ਜਿਹਾ। ਪਹਿਲੇ ਦਿਨ ਹੀ ਆਈ ਸੀ ਸਾਡੇ ਘਰੇ, ਪਹਿਲੇ ਦਿਨ ਹੀ ਸੋ ਗਈ, ਨੀਂਦ ਆਈ ਸੀ ਇਹਨੂੰ ਵਿਚਾਰੀ ਨੂੰ। ਅੱਜ ਰਾਜਮਾ ਬਣਾਏ ਸੀ ਨਾ ਸੁਬਾਹ, ਗੁੰਨੂ ਨੇ ਦਿਖਾਏ ਸੀ ਜਦੋਂ ਤੜਕਾ ਲਾਉਂਦੇ ਸੀ, ਉਹਦੇ ਬਾਅਦ ਦਿਖਾਏ ਨਹੀਂ ਸੀ, ਬਾਅਦ ਚ ਖਾਂਦੇ ਸੁਬਾਹ ਵੀ ਖਾ ਲਏ। ਇਹ ਡਿਨਰ 'ਚ ਵੀ ਰਾਜਮਾ ਹੀ ਖਾਏ ਅੱਜ ਅਸੀਂ। ਆਜੋ ਖਾ ਲਓ ਤੁਸੀਂ ਵੀ ਸਾਡੇ ਰਾਜਮਾ। ਆਈਫੋਨ ਦਾ ਚਾਰਜਰ ਦੇਖ, ਉੱਥੇ ਹੀ ਆਊਗਾ, ਬੈੱਡ ਤੇ ਦੇਖ ਲੈ।
Next morning.
ਮੀਂਹ ਪਈ ਜਾਂਦਾ। ਗੁੱਡ ਮਾਰਨਿੰਗ ਜੀ, welcome back. ਰਾਤ ਤੁਹਾਨੂੰ ਦਿਖਾਇਆ ਹੀ ਸੀ, ਮੀਂਹ ਬਹੁਤ ਜ਼ਿਆਦਾ ਪਿਆ ਤੇ ਗਲੀ 'ਚ ਪਾਣੀ ਖੜ ਗਿਆ ਆਪਣੀ 'ਚ ਦੇਖੋ। ਬਹੁਤ ਹਨੇਰੀ ਸੀਗੀ ਜ਼ਬਰਦਸਤ, ਬੱਦਲ ਬਾਬਾ ਵੀ ਕਿੰਨਾ ਗਰਜੀ ਜਾਂਦਾ ਸੀਗਾ। ਚੱਕ ਪਾਣੀ ਖੜ ਗਿਆ ਗੱਡੀ। ਠੰਡਾ ਠੰਡਾ ਮੌਸਮ ਹੋ ਗਿਆ, ਬੱਦਲ ਹਜੇ ਵੀ ਹੋਏ ਪਏ ਆ।
ਨਮਸਕਾਰ ਸਾਰਿਆਂ ਨੂੰ, ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਸ ਵਕਤ ਸਾਡੇ ਇੱਕ ਹੋਰ ਨਵੇਂ Vlog 'ਚ। ਗਾਇਸ, ਕਿਵੇਂ ਹੋ? ਸਵੇਰ ਦੇ ਵੱਜ ਚੁੱਕੇ ਨੇ 11, ਪੂਰੇ 11 ਵੱਜ ਚੁੱਕੇ ਨੇ ਤੇ ਮੈਂ ਬੈਠੀ ਹਾਂ ਕਮਰੇ 'ਚ, ਟੀਵੀ ਦੇਖਦੀ ਪਈ ਸੀਗੀ। ਹੋਰ ਸੁਣਾਓ ਜੀ, ਕਿਵੇਂ ਹੋ? ਮੈਂ ਅੱਛਾ ਠੀਕ ਹੈ। ਮੰਮਾ ਨੇ ਬਣਾਇਆ ਸੀ ਅੱਜ ਚਾਹ। ਵਾਹਿਗੁਰੂ, ਮੰਮਾ ਨੇ ਅੱਜ ਬਣਾਏ ਸੀਗੇ ਚਾਵਲ, ਅਸੀਂ ਮੈਂ ਤਾਂ ਖਾ ਲਏ, ਮੰਮਾ ਪਾਪਾ ਨੇ ਵੀ ਖਾ ਲਏ। ਸਾਹਿਬ ਹਜੇ ਖਾਈ ਜਾਂਦਾ, ਸਾਹਿਬ ਪਿੱਛੇ ਰਹਿ ਗਿਆ ਅੱਜ ਖਾਣ 'ਚ। ਗਾਇਸ, ਸਾਹਿਬ ਅੱਜ ਪਿੱਛੇ ਰਹਿ ਗਿਆ ਖਾਣ 'ਚ, ਤਾਂ ਕਰਕੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਆ ਕਰੋ, ਉਹਦੇ ਨਾਲ ਸਾਨੂੰ ਹੌਸਲਾ ਮਿਲੇ, ਹਨਾ। ਬਾਹਰ ਪਿਆ ਸੀਗਾ ਮੀਂਹ ਰਾਤ ਨੂੰ, ਬਹੁਤ ਜ਼ਿਆਦਾ ਜ਼ਬਰਦਸਤ ਵਾਲਾ ਮੀਂਹ ਪਿਆ ਸੀਗਾ, ਹਨਾ। ਬਹੁਤ ਠੰਡੀ ਠੰਡੀ ਹਵਾ ਚੱਲੀ ਜਾਂਦੀ ਆ ਬਾਹਰ। ਬਾਹਰ ਬਹੁਤ ਜ਼ਿਆਦਾ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ, ਹਨਾ। ਤੇ ਇੰਨੀ ਜ਼ਬਰਦਸਤ, ਇੰਨੀ ਜ਼ਬਰਦਸਤ ਹਵਾ ਚੱਲੀ ਕਿ ਸਾਡਾ ਤੌਲੀਆ ਥੱਲੇ ਡਿੱਗ ਗਿਆ ਪਾਣੀ ਦੇ ਵਿੱਚ। ਇੰਨਾ
ਇੰਨਾ ਨੁਕਸਾਨ ਹੁਣ।
ਨੁਕਸਾਨ। ਹੁਣ ਉਹਨੂੰ ਧੋ ਰਿਹਾ, ਹੁਣ ਧੋਇਆ, ਹੁਣ ਉਹਨੂੰ ਮਸ਼ੀਨ 'ਚ ਪਾਤਾ। ਹੋਰ ਸੁਣਾਓ ਜੀ, ਕੀ ਕਰਦੇ ਪਏ ਸੀਗੇ ਸਾਰੇ? ਮੈਂ ਤਾਂ ਵਧੀਆ, ਟੀਵੀ ਦੇਖੀ ਜਾਂਦੀ ਸੀਗੀ। ਮੈਂ ਤਾਂ ਆਪ ਬੋਰ ਹੋ ਜਾਂਦੇ ਨਾ ਹੁਣ ਘਰੇ ਬੈਠੇ ਬੈਠੇ, ਕਿਉਂਕਿ ਹਜੇ ਸਕੂਲ ਵੀ ਨਹੀਂ ਲੱਗੇ। ਜਦ ਸਕੂਲ ਲੱਗੇ ਫਿਰ ਟਾਈਮ ਪਾਸ ਹੋਇਆ ਕਰੂਗਾ, ਜਿਵੇਂ ਕਿ ਸਕੂਲ ਤੋਂ ਆਉਣ ਤੋਂ ਬਾਅਦ ਥੋੜ੍ਹਾ ਟਾਈਮ ਰੈਸਟ ਕਰ ਲਈ, ਅਕੈਡਮੀ ਜਾ ਵੜੇ, ਟਿਊਸ਼ਨ ਜਾ ਵੜੇ, ਹਨਾ।
ਖੇਡਣ ਲੱਗ ਗਏ?
ਹਾਂਜੀ।
ਸਾਬੂ ਨੂੰ ਖੇਡਣੀ ਆਉਂਦੀ ਆ?
ਇਹ ਵੀਰਾ ਤੇ
ਤੁਸੀਂ ਵੀ ਸਿੱਖੋ ਗੁੰਨੂ।
ਅਸੀਂ ਰਾਤ ਵੇਖੇ। ਠੀਕ ਹੈ। ਮਿਸ਼ਨ ਬਲੈਕ ਇੰਨੀਆਂ ਪਾਤੀ ਵੀਰੇ ਨੇ ਚਿੱਟੀ ਹੋਣੀ। ਮੈਂ ਰਾਜਾ ਪਾਤੀ।
ਤੁਸੀਂ ਕੈਰਮ ਬੋਰਡ ਖੇਡ ਲਓ ਉਹਨਾਂ ਚਿਰ।
ਨਹੀਂ।
ਤਿੰਨ ਜਾਣੇ, ਚਾਰ। ਇੱਕ ਆ ਖੜਾ।
ਫੇਰ ਕੀ ਹੋ ਗਿਆ, ਜਿੰਨਾ ਮਰਜ਼ੀ ਖੇਡ ਲੋ।
ਤੂੰ ਨਹੀਂ ਖੇਡਣਾ?
ਇਹਦਾ ਕੀ ਹੈ? ਦੋ ਖੇਡ ਲੋ, ਤਿੰਨ ਖੇਡ ਲੋ।
ਚੱਲ ਦੇਖ ਲਓ, ਦੇਖ ਲਓ, ਬਹਿ ਕੇ ਸਿੱਖ ਲਓ।
ਸਿੱਖੀ ਤਾਂ ਰਹਿ ਸਿੱਖੀ ਤਾਂ ਰਹਿ।
ਚੈਸ। ਹੂੰ, ਹਾਂ, ਸਿੱਖੋ ਫਿਰ।
ਤੈਨੂੰ ਆਉਂਦੀ ਹੈ?
ਤੇਰੇ ਕੋਲੇ ਵੀ ਪਈ ਹੈ ਨਾ?
ਆ ਆਪਣੀ ਹੈ।
ਅੱਛਾ, ਨਾਲੇ ਉਹ ਕਹਿੰਦੇ ਸੀ ਲੈਣ ਗਿਆ ਘਰੋਂ।
ਨਹੀਂ, ਮੈਂ ਲਿਆਇਆ ਬਸ।
ਅੱਛਾ।
ਅੱਗੇ ਅੱਗੇ ਅੱਗੇ। ਨਹੀਂ, ਉੱਪਰ ਆ ਜਿੱਥੇ, ਇੱਧਰ ਇੱਧਰ ਇੱਧਰ, ਓਹੋ, ਜਿੱਥੇ ਹਾਂ।
ਚੱਕ।
ਚੱਕ।
ਨੰਗੇ ਪੈਰੀ, ਇਹਦੇ ਬਿਨਾ ਪਾਣੀ ਨਹੀਂ ਪੀਤਾ ਜਾਂਦਾ।
ਮੈਨੂੰ ਵੀ ਦੇ ਦੇ।
ਤੇ ਠੰਡੀ ਲਾਇਆ ਲਾਇਆ ਨਹੀਂ। ਠੰਡੀ ਹਵਾ ਦਿੰਦੀ ਨਾਲ ਦੀ ਨਾਲ। ਆ ਗਈ ਠੰਡੀ ਹਵਾ। ਚੈੱਕ ਕਰਦੇ ਆ ਏਸੀ। ਅਸੀਂ ਏਸੀ ਚਲਾ ਲਏ ਭਾਈ। ਕਿਹਨੇ ਕਿਹਨੇ ਚਲਾ ਲਏ ਏਸੀ? ਠੰਡੀ ਹਵਾ ਆ ਰਹੀ ਹੈ। ਜਵਾਕ ਉਧਰ ਬੈਠੇ ਸਾਰੇ ਜਾਣੇ ਘਾਹ ਤੇ ਚੈਸ ਖੇਡ ਰਹੇ ਆ, ਚੈਸ। ਕਿੰਨੇ ਜਾਣੇ ਰੌਣਕ ਲਾਈ ਹੈ। ਅੱਜ ਆਪਾਂ ਬਣਾਉਂਦੇ ਆ ਭਿੰਡੀ। ਕੜਾਈ ਆਪਣੀ ਗਰਮ ਹੋ ਗਈ, ਪਿਆਜ਼ ਹਜੇ ਮੇਰੇ ਕੱਟਣ ਵਾਲੇ ਆ। ਭਿੰਡੀ ਬਣਾਵਾਂਗੇ, ਭਿੰਡੀ, ਭਿੰਡੀ, ਭਿੰਡੀ।
ਲਓ ਜੀ, ਕਹਿੰਦੇ ਟਾਈਮ ਹੋ ਗਿਆ 7:05। ਡੋਗੀ ਵੀਰੇ ਸਾਈਡ। ਬਚ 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 ਬਚ, ਬਸ ਬਸ ਬਸ। ਡੋਗੀ ਵੀਰੇ ਹੀ ਪੈ ਗਿਆ ਸੀਗਾ ਆਪਾਂ ਨੂੰ। ਤੇ ਮੈਂ ਕੀ ਕਹਿੰਦੇ, ਟਾਈਮ ਹੋ ਗਿਆ 7:05 ਤੇ ਯਾਰ ਦੋਸਤ ਦਾ ਫੋਨ ਆਇਆ ਸੀ। ਮੈਂ ਕਿਹਾ ਓਏ ਹੋਏ, ਬਸ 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 ਬਸ। ਤੇ ਦੋਸਤ ਦਾ ਫੋਨ ਆਇਆ ਸੀ ਅਮਰੀਕਾ ਤੋਂ, ਕਹਿੰਦਾ ਬਾਈ ਜੀ, ਕਹਿੰਦਾ ਨਾਲੇ ਜਵਾਕਾਂ ਦਾ ਲਿਆ ਸਰਪ੍ਰਾਈਜ਼ ਗਿਫਟ, ਗਿਫਟ ਲਿਆ ਜਿਹੜਾ ਜਵਾਕਾਂ ਵਾਸਤੇ ਭੇਜਿਆ ਉਹਨੇ, ਤੇ ਨਾਲੇ ਉਹਦੇ ਤਾਇਆ ਜੀ ਆਏ ਆ 3-4 ਦਿਨਾਂ ਲਈ, ਨਾਲੇ ਉਹਨਾਂ ਦਾ ਹਾਲ ਚਾਲ ਪਤਾ ਕਰਨ ਅੱਜ ਹੀ ਆਏ ਆ। ਤੇ ਆਹ ਘਰ ਆਪਣੇ ਯਾਰ ਦਾ, USA ਵਾਲੇ ਦਾ। ਆਹ ਗਲੀ, ਆਹ ਗੇਟ ਆ ਗਿਆ ਬਾਈ ਦੇ ਘਰ ਦਾ। ਤੇ ਹੁਣ ਤਾਇਆ ਜੀ ਨੂੰ ਮਿਲਦੇ ਆ ਤੇ ਨਾਲੇ ਗਿਫਟ ਲੈਣੇ, ਨਾਲੇ ਤਾਇਆ ਜੀ ਦਾ ਹਾਲ ਚਾਲ ਪੁੱਛਦੇ, ਨਾਲੇ ਪੁੱਛਦੇ ਆ ਕੁਛ ਖਾਧਾ ਪੀਤਾ ਜਾਂ ਨਹੀਂ, ਤਾਂ ਫਿਰ ਖਵਾ ਪਿਆ ਦੇਵਾਂਗੇ ਆਪਾਂ ਕੁਛ, ਕਿਉਂਕਿ ਉਹ 3-4 ਦਿਨਾਂ ਲਈ ਆਏ ਆ USA ਤੋਂ। ਆ ਸੀ ਜੋਰਾ ਸਿੰਘ ਬੰਗਾ USA ਤੋਂ।
ਅੰਕਲ ਜੀ, ਬੈਲ ਵੀ ਨਹੀਂ ਵੱਜਦੀ, ਸ਼ਾਇਦ ਲਾਈਟ ਹੈ ਨਹੀਂ। ਕਿੰਨੀਆਂ ਆਵਾਜ਼ਾਂ ਮਾਰਤੀਆਂ ਬਾਈ, ਕੋਈ ਨਹੀਂ ਬਾਹਰ ਆਇਆ ਹਜੇ, ਕੋਈ ਨਹੀਂ ਬਾਹਰ ਆਇਆ। ਦੁਬਾਰਾ ਆਵਾਜ਼ ਮਾਰਦੇ ਹਾਂ। ਲੈ ਬਈ ਨਵਦੀਪ, ਚੈੱਕ ਕਰ ਆਪਣਾ ਘਰ। ਦਰਖਤ ਬਹੁਤ ਵੱਡਾ ਹੋਇਆ ਪਿਆ, ਵਧੀਆ ਛਾਂ ਦਿੰਦਾ ਤੇ ਰੰਗ ਰੂੰਗ ਕਰਾਉਣ ਵਾਲਾ ਥੋੜਾ ਮੋਟਾ ਨਾ ਕਰਾਵਾਂਗੇ ਆਪਾਂ ਜਲਦੀ ਜਦੋਂ ਤੂੰ ਆ ਗਿਆ। ਤੇ ਅੰਕਲ ਘਰੇ ਹੈ ਨਹੀਂ ਗੇ, ਉਹ ਰਿਚਾਰਜ ਕਰਾਉਣ ਚਲੇ ਗਏ। ਮੈਂ ਉਹੀ ਕੰਮ ਆਇਆ ਸੀਗਾ ਕਿ ਰਿਚਾਰਜ ਵਗੈਰਾ ਕਰਾ ਦਾਂਗੇ ਅੰਕਲ ਦਾ, ਤੇ ਕਹਿੰਦੇ ਬਾਹਰ ਨੂੰ ਹੀ ਗਏ ਹੋਏ ਆ, ਮੈਂ ਉੱਧਰ ਹੀ ਚੱਲਿਆ। ਸੜਕ ਤੇ ਗਏ ਆ ਕਹਿੰਦੇ, ਸੜਕ ਤੇ। ਲਓ ਜੀ, ਉਹ ਜਾਂਦੇ ਤਾਇਆ ਜੀ USA ਵਾਲੇ, ਤੇ ਮਿਲ ਲਿਆ ਇਹਨਾਂ ਨੂੰ ਤੇ ਮੰਡੇ ਨੂੰ ਇਹਨਾਂ ਨਾਲ ਕੰਮਕਾਰ ਕਰਾ ਦਾਂਗੇ ਸਾਰੇ। ਇੱਧਰ ਪਲਾਂਟ 'ਚ ਗੇੜਾ ਮਾਰਨ ਆਏ ਹੋਏ ਸੀਗੇ ਤੇ ਹੁਣ ਤਾਂ ਕਹਿੰਦੇ ਕੰਮ ਕਰ ਲਏ, ਮੈਂ ਰਿਚਾਰਜ ਵਗੈਰਾ ਕਰਾ ਲਿਆ ਕਹਿੰਦੇ, ਤੇ ਮੰਡੇ ਨੂੰ ਆਪਾਂ ਇਹਨਾਂ ਦੇ ਜਿਹੜੇ ਇੱਥੇ ਲੋਕਲ ਲੋਕਲ ਕੰਮ ਆ ਉਹ ਸਾਰੇ ਕਰਾ ਦਾਂਗੇ। ਲਓ ਜੀ, ਜਵਾਕ ਫੇਰ ਕਹਿਣਗੇ ਲੈ ਕੇ ਨਹੀਂ ਆਏ, ਮੇਰਾ ਚਾਚੂ ਨੇ ਭੇਜਿਆ ਸੀ ਸਾਡੇ ਵਾਸਤੇ ਗਿਫਟ। ਮੈਂ ਉਹ ਨਾ ਕੰਮ ਕਰੀ ਜਾਂਦੇ ਸੀਗੇ, ਬਿਜ਼ੀ ਸੀਗੇ। ਮੈਂ ਕਿਹਾ ਹੁਣ ਵਿਚਾਰੇ ਕਿੱਧਰ ਘਰੇ ਜਾਣਗੇ ਦੁਬਾਰਾ, ਤੇ ਮੰਡੇ ਨੂੰ ਹੀ ਲੈ ਲਾਂਗੇ ਆਪਾਂ। ਐਂ ਕਹਿੰਦੇ ਚੰਗੇ ਵੀ ਨਹੀਂ ਲੱਗਦੇ ਕਿ ਹਣੀ ਨੇ ਭੇਜਿਆ ਕੁਛ ਸਾਡੇ ਵਾਸਤੇ, ਉਹ ਦੇ ਦਿਓ। ਤੇ ਕੰਮ ਕਰਨ ਤੋਂ ਮੰਡੇ ਨੂੰ ਲੈ ਲਾਂਗੇ ਆਪਾਂ, ਜਵਾਕਾਂ ਨੂੰ ਇੱਕ ਦਿਨ ਹੋਰ ਉਡੀਕ ਲੈਣਗੇ। ਹਨੇਰਾ ਹਨੇਰਾ ਹੋ ਗਿਆ ਭਾਈ, ਘਰੇ ਪਹੁੰਚ ਗਏ ਸੀਗੇ, ਮਿਲੇ ਆਏ ਸੀਗੇ ਤੇ ਲਾਈਟ ਚਲੀ ਗਈ, ਲਾਈਟ ਹੈ ਨਹੀਂ ਗੀ, ਹਨੇਰਾ ਹੋਇਆ ਪਿਆ ਸਾਰੇ ਘਰਾਂ 'ਚ, ਗਲੀ 'ਚ ਵੀ। ਜਵਾਕਾਂ ਨੂੰ ਬੁਲਾ ਕੇ ਲੈ ਕੇ ਆਉਂਦੇ ਆ, ਉਹ ਪਾਰਕ 'ਚ ਗਏ ਹੋਏ ਆ। ਆ ਬੈਲ ਮਾਰੀ ਜਾਂਦੇ ਆ, ਆ ਜਾਓ, ਲਾਈਟ ਗਈ।
ਆਈ ਜਾਂਦੇ ਸੀ, ਮੈਂ ਸਾਨੂੰ ਬੁਲਾਈ ਜਾਂਦੇ, ਸਾਹਿਬ ਕਹਿੰਦਾ ਕੁਛ ਨਹੀਂ ਹੁੰਦਾ, ਖੇਡਦੇ ਆ, ਖੇਡਦੇ ਆ।
ਚਲੋ ਚਲੋ ਸਾਹਿਬ ਆ ਜਾ।
ਹਾਂ ਹਾਂ, ਬੁਲਾਈ ਲਾਈਟ ਤਾਂ ਗਈ ਨਹੀਂ।
ਲਾਈਟ ਗਈ, ਉਹਦੇ ਕੈਮਰੇ ਦੀ ਲਾਈਟ ਕੱਲੀ ਚੱਲੀ ਜਾਂਦੀ ਹੈ।
ਲਾਈਟ ਚੱਲਦੀ।
ਚਲੋ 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 ਚਲੋ।
ਆ ਮੈਂ ਕਿੰਨਾ ਵੱਡਾ ਹੋਇਆ ਹੁਣ।
ਪਰਛਾਵਾਂ ਸੀ ਤੇਰਾ, ਪਰਛਾਵਾਂ ਇੰਨਾ ਵੱਡਾ ਹੋ ਗਿਆ ਤੂੰ। ਕੈਮਰੇ ਦੀ ਲਾਈਟ ਦੇਖੋ ਚਾਨਣ ਕਿੰਨਾ ਆ ਰਿਹਾ।
ਮੈਨੂੰ ਕੋਈ ਇੰਨੇ ਟਾਈਮ ਬ੍ਰੇਕ ਰੱਖੀ ਆ, ਮੈਂ ਡਿੱਗਣਾ ਹੈ।
ਫੇਰ ਹੌਲੀ ਚਲਾ ਲੈ।
ਮੈਂ ਮੋੜਨ ਲੱਗਿਆ ਆ, ਬ੍ਰੇਕ ਲਾਈ ਥੋੜੀ ਜਿਹੀ, ਡਿੱਗ ਗਿਆ ਮੈਂ।
ਕੋਈ ਨਹੀਂ, ਡਿੱਗ ਕੇ ਵੱਡਾ ਹੁੰਦਾ ਬੱਚਾ, ਸੱਟਾਂ ਖਾ ਕੇ।
ਟਾਇਰ ਬ੍ਰੇਕ ਤਾਂ ਮੈਂ
ਕਰਾ ਦਾਂਗੇ, ਕੱਲ੍ਹ ਠੀਕ ਕਰਾ ਦਾਂਗੇ, ਗੁੱਸਾ ਨਹੀਂ ਕਰਦੇ ਹੁੰਦੇ।
ਪਾਪਾ, ਕਿਹਦੇ ਵਾਸਤੇ ਗਏ ਸੀਗੇ ਤੁਸੀਂ?
ਕੰਮ ਗਿਆ ਸੀ।
ਕਿੱਥੇ ਗਿਆ ਸੀਗਾ? ਹਾਂਜੀ ਗਾਇਸ, ਕਿਵੇਂ ਹੋ? ਰਾਤ ਦੇ, ਠੀਕ ਹੈ ਵਾਹਿਗੁਰੂ, ਰਾਤ ਦੇ ਵੱਜ ਚੁੱਕੇ ਨੇ
ਗਾਇਸ, ਉੱਪਰ
10 ਵਜ ਚੁੱਕੇ, ਓ ਸੌਰੀ, 8 ਵੱਜ ਚੁੱਕੇ ਨੇ, ਐਗਜ਼ੈਕਟ 8 ਵੱਜ ਚੁੱਕੇ ਨੇ। ਉਹ ਕਮਲਾ ਹੋ ਗਿਆ ਕਰਨਾ, 7:30 ਵੱਜ ਚੁੱਕੇ ਨੇ। ਗਾਇਸ, ਆਪਣੇ ਇਹ ਮੰਜੇ ਤੇ ਨਾ ਕੁੱਤਾ ਬੈਠਾ ਸੀਗਾ, ਅਸੀਂ ਦੇਖਿਆ, ਅਸੀਂ ਉਹਨੂੰ ਭਜਾਇਆ, ਭੱਜ ਗਿਆ ਸੀਗਾ, ਪਰ ਆਰਾਮ ਨਾਲ ਬੈਠਾ ਹੈ। ਨਾ ਉਹਨੂੰ ਕਿਸੇ ਦੀ ਪਰਵਾਹ ਕਿ ਮੈਨੂੰ ਕੋਈ ਠਾਈ ਜਾਵੇ। ਆਰਾਮ ਨਾਲ ਬੈਠਾ ਹੈ, ਆਰਾਮ ਨਾਲ ਬੈਠਾ ਹੈ, ਹੈਨਾ? ਹੋਰ ਸੁਣਾਓ ਜੀ, ਕਿਵੇਂ ਹੋ? ਅੱਜ ਜ਼ਿਆਦਾ Vlog ਨਹੀਂ ਬਣ ਪਾਇਆ, ਜਿੰਨਾ ਬਣ ਪਾਇਆ ਉਹਨਾਂ ਜ਼ਰੂਰ ਦੇਖਿਓ, ਠੀਕ ਹੈ? ਤੇ ਬਾਹਰ ਦਾ ਮੌਸਮ ਕੁਛ ਇਹੋ ਜਿਹਾ ਹੀ ਹੈ, ਗਰਮੈਸ਼ ਹੋਈ ਪਈ ਹੈ ਤੇ ਮੌਸਮ ਠੰਡਾ ਵੀ ਹੈਗਾ ਤੇ ਗਰਮੈਸ਼ ਵੀ ਹੋਈ ਹੈ, ਦੋਨੋਂ ਹੀ ਚੀਜ਼ਾਂ, ਦੋਨੋਂ ਹੀ ਚੀਜ਼ਾਂ। ਦੇਖੋ, ਬਾਹਰ ਕੁਛ ਅੰਧੇਰਾ ਲੱਗਦਾ ਹੋਊਗਾ, ਪਰ ਆ ਸਹੀ ਹੈ, ਠੀਕ ਹੈ। ਕਿੰਨਾ ਸੋਹਣਾ ਫਲਾਵਰ ਹੈ, ਹਨਾ?
ਜਿਹਨੂੰ ਆ ਕਾਉ ਨੂੰ ਰੋਟੀ ਪਾਈ, ਰਾਤ ਨੂੰ ਨੀ ਫਲਾਵਰ ਤੋੜਦੇ ਹੁੰਦੇ।
ਸੌਰੀ,
ਨਹੀਂ ਕਰਦੇ ਆ ਉਹ ਪਾਪ ਲੱਗ।
ਫਿਰ ਇਹਨੂੰ ਕਿੱਥੇ ਰੱਖਾਂ?
ਹੁਣ ਤਾਂ ਤੋੜਤਾ, ਤੋੜਿਆ ਕਿਉਂ?
ਸੌਰੀ, ਸੌਰੀ ਗਾਇਸ।
ਆ ਕਾਉ ਨੂੰ ਰੋਟੀ ਪਾ ਕੇ ਆ।
ਠੀਕ ਹੈ। ਆਈ ਆਈ ਆਈ, ਗਰਮ ਗਰਮ ਗਰਮ।
ਰੱਖ ਲੈ ਪਰ ਇੱਥੇ 2 ਮਿੰਟ।
ਗਾਇਸ, ਰੋਟੀ ਬਹੁਤ ਗਰਮ ਹੈ। ਇਹ ਕਿੱਥੇ ਰੱਖਾਂ?
ਉੱਥੇ ਰੱਖ ਦੇ ਫਿਰ।
ਸੋ ਜੂਗਾ ਨਾ ਫਿਰ। ਠੀਕ ਹੈ, ਆਪਾਂ ਇੱਥੇ ਫਲਾਵਰ ਰੱਖ ਦਿੱਤਾ, ਠੀਕ ਹੈ। ਆਪਾਂ ਹੁਣ ਰੋਟੀ ਨੂੰ ਰੱਖ ਕੇ ਆਉਂਦੇ ਆ, ਆਪਾਂ ਰੋਟੀ ਨੂੰ ਪਾ ਕੇ ਆਉਂਦੇ ਆ। ਹੋ ਹੋ, ਆਪਾਂ ਰੋਟੀ ਉੱਥੇ ਪਾਉਂਦੇ ਹੁੰਦੇ ਹਾਂ, ਉੱਥੇ ਡੌਗਸ ਆਉਂਦੇ ਨੇ। ਡੌਗਸ ਨਹੀਂ ਖਾਂਦੇ ਜ਼ਿਆਦਾਤਰ, ਜ਼ਿਆਦਾਤਰ ਕਾਊਜ਼ ਹੀ ਖਾਂਦੀਆਂ ਨੇ ਇੱਥੇ ਰੋਟੀਆਂ, ਹਨਾ? ਰੋਟੀ ਖਾਵਾਂਗੇ, ਉੱਥੇ ਮਿਲਾਂਗੇ, ਉੱਥੇ ਮਿਲਾਂਗੇ।
ਐਲੀ
ਹਾਂ, ਰੋਟੀਆਂ ਹੀ ਖਾਂਦੀਆਂ ਹੁੰਦੀਆਂ ਜ਼ਿਆਦਾਤਰ, ਠੀਕ ਹੈ। ਹੈਲੋ ਗਾਇਸ, ਅੱਜ ਦਾ Vlog ਆਪਾਂ ਇੱਥੇ ਕਰਦੇ ਹਾਂ ਸਮਾਪਤ, ਕੱਲ ਮਿਲਾਂਗੇ।
ਨੇੜੇ ਆ ਜਾ।
ਅੱਜ ਦਾ Vlog ਆਪਾਂ ਇੱਥੇ ਕਰਦੇ ਹਾਂ ਸਮਾਪਤ, ਅੱਜ ਦਾ Vlog ਆਪਾਂ ਇੱਥੇ ਕਰਦੇ ਹਾਂ ਸਮਾਪਤ।
ਬਾਏ।
ਓਕੇ ਜੀ, ਬਾਏ ਬਾਏ, ਗੁੱਡ ਨਾਈਟ। ਕੱਲ ਮਿਲਾਂਗੇ ਇੱਕ ਹੋਰ ਨਵੇਂ Vlog ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ। ਅੱਜ ਦਾ Vlog ਕਿਵੇਂ ਲੱਗਿਆ, ਕਮੈਂਟ ਜ਼ਰੂਰ ਕਰਿਓ, ਠੀਕ ਹੈ? ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਆ ਕਰੋ, ਠੀਕ ਹੈ?
ਤੁਹਾਡਾ ਗਿਫਟ ਕੱਲ੍ਹ ਨੂੰ ਮਿਲ ਜੂਗਾ।
ਕਿਹੜਾ
ਮੈਂ ਦੱਸਿਆ ਚਾਚੂ ਨੂੰ, ਕਹਿੰਦੇ ਲੈ ਕੇ ਆਉਣਾ ਸੀ ਅੱਜ।
ਹੈ?
ਕੱਲ੍ਹ ਨੂੰ ਸੁਬਾਹ ਜਾਂਦੇ ਫੜ ਕੇ ਲੈ ਕੇ ਜਾਵਾਂਗੇ।
ਓਕੇ।
ਸੰਡੇ ਨੂੰ
ਇੱਕ ਹੋਰ ਗਿਫਟ ਆ ਗਿਆ, ਗਿਫਟ ਤੇ ਗਿਫਟ।
ਹੁਰਰੇ।
ਸੰਡੇ ਨੂੰ ਆ ਗਿਆ। ਇਹ ਸੁਬਹ ਹੀ ਲਿਆਉਂਗੇ।
ਸੁਬਾਹ ਲੈ ਲਾਂਗੇ।
ਤੇ ਕਿੰਨੇ ਵਜੇ ਉੱਠ ਜਾਓਗੇ ਤੁਸੀਂ?
ਜਾਂਦੇ ਫੜ ਲਾਂਗੇ ਆਪਾਂ, ਘਰੇ ਰੱਖ ਕੇ ਜਾਣੇ ਪਊਗਾ ਨਾ,
ਤੁਸੀਂ ਕਿੰਨੇ ਹੈ ਘਰੇ ਥੋੜੀ ਰੱਖਾਂਗੇ, ਨਾਲ ਲੈ ਕੇ ਆਵਾਂਗੇ।
ਗਰਮੀ ਬਹੁਤ ਆ ਫਿਰ। ਚੰਗਾ।
ਕਿੱਥੇ ਨਾਲ ਲੈ ਲਵਾਂਗੇ?
ਨਹੀਂ, ਚੰਗਾ, ਬਾਏ।
ਓਕੇ ਜੀ, ਬਾਏ ਬਾਏ, ਲਵ you. ਆ।